ਜੀ ਦੋਸਤੋ, ਉਮੀਦ ਆ ਤੁਸੀਂ ਠੀਕ ਠਾਕ ਹੋ। ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ। ਮੇਰਾ ਨਾਮ ਮਨਪ੍ਰੀਤ। ਆਪਾਂ ਇੱਕ ਲੜੀ ਸ਼ੁਰੂ ਕੀਤੀ ਆ ਜਿਹਦੇ ਤਹਿਤ ਆਪਾਂ ਦੁਨੀਆ ਭਰ ਵਿੱਚ ਜੋ ਮਹਾਨ ਔਰਤਾਂ ਨੇ ਜਾਂ ਰਹੀਆਂ ਨੇ ਹਿਸਟਰੀ ਦੇ ਵਿੱਚ, ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸੋ ਉਮੀਦ ਆ ਵੀ ਤੁਹਾਨੂੰ ਇਹ ਲੜੀ ਪਸੰਦ ਆ ਰਹੀ ਹੋਊਗੀ ਤੇ ਮੇਰੀ ਹਰ ਇੱਕ ਕੋਸ਼ਿਸ਼ ਆ ਜਿਵੇਂ ਨਾ ਕਿਵੇਂ ਕਰਕੇ ਵੀ ਮੈਂ ਇਸ ਲੜੀ ਨੂੰ ਜੋ ਕੰਟੀਨਿਊ ਰੱਖਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿਊਬਾ ਦੀ ਉਸ ਮਹਾਨ ਸ਼ਖਸੀਅਤ ਬਾਰੇ ਜਿਸ ਨੇ ਕਿਊਬਾ ਵਿੱਚ ਹੀ ਨਹੀਂ ਜਦਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਇਨਕਲਾਬ ਲਈ ਉਹਨਾਂ ਨੇ ਪ੍ਰੇਰਨਾ ਸਰੋਤ ਉਹ ਬਣੇ। ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕਿਊਬਾ ਬਾਰੇ, ਕਿਉਂਕਿ ਮੈਂ ਪੜ੍ਹਿਆ, ਮੈਨੂੰ ਪਤਾ, ਕਈ ਵਾਰੀ ਆਪਾਂ ਨੂੰ ਨਹੀਂ ਪਤਾ ਹੁੰਦਾ। ਸੋ ਕਿਊਬਾ ਇੱਕ ਕੈਰੇਬੀਅਨ ਟਾਪੂ ਦੇਸ਼ ਆ, ਜੋ ਕਿ ਇੱਕ ਛੋਟਾ ਦੇਸ਼ ਆ, ਜਿਸ ਨੂੰ 1900, ਸੌਰੀ, 1492 ਦੇ ਵਿੱਚ ਖੋਜਿਆ ਗਿਆ ਸੀਗਾ ਕੋਲੰਬਸ ਦੁਆਰਾ। ਉਸ ਸਮੇਂ ਇਹ ਸਪੇਨ ਦੀ ਕਲੋਨੀ ਸੀ ਤੇ 19ਵੀਂ ਸਦੀ ਦੇ ਅਖੀਰ ਵਿੱਚ ਕਿਊਬਾ ਨੇ ਸਪੇਨ ਤੋਂ ਆਜ਼ਾਦੀ ਲਈ ਇੱਕ ਯੁੱਧ ਲੜਿਆ ਤੇ ਜਿਹਦੇ ਵਿੱਚ ਮਤਲਬ ਫਿਰ 1960 ਦੇ ਨੇੜੇ ਤੇੜੇ ਫਿਦੇਲ ਕਾਸਟਰੋ ਦੀ ਅਗਵਾਈ ਵਿੱਚ ਕਿਊਬਾ ਦੇ ਵਿੱਚ ਕਮਿਊਨਿਸਟ ਇਨਕਲਾਬ ਆਇਆ, ਜਿੱਥੇ ਸੋਸ਼ਲਿਸਟ ਸਰਕਾਰ ਬਣੀ। ਤੇ ਜੇ ਆਪਾਂ ਇਹਦੀ ਜੀਓਗ੍ਰਾਫਿਕਲ ਲੋਕੇਸ਼ਨ ਬਾਰੇ ਗੱਲ ਕਰੀਏ ਤਾਂ ਇਹ ਕੈਨੇਡਾ ਤੋਂ 3500 ਕਿਲੋਮੀਟਰ ਦੂਰ ਆ ਤੇ ਇਹ ਯੂਨਾਈਟਿਡ ਸਟੇਟਸ ਤੋਂ ਆਪਾਂ ਕਹਿ ਸਕਦੇ ਹਾਂ 145 ਕਿਲੋਮੀਟਰ ਦੂਰ ਹੈ। ਸੋ ਆਪਾਂ ਗੱਲ ਕਰਾਂਗੇ ਸਾਡੀ ਅੱਜ ਦੀ ਨਾਇਕਾ ਬਾਰੇ। ਸਾਡੀ ਅੱਜ ਦੀ ਗੱਲਬਾਤ ਦੀ ਨਾਇਕਾ ਹੋਵੇਗੀ ਸੇਲੀਆ ਸਾਂਚੇਜ਼, ਜੋ ਕਿ ਕਿਊਬਾ ਦੀ ਇਨਕਲਾਬੀ ਲਹਿਰ ਦੀ ਇੱਕ ਅਹਿਮ ਭੂਮਿਕਾ ਵਾਲੀ ਔਰਤ ਸੀ। ਅੱਜ ਆਪਾਂ ਗੱਲ ਕਰਾਂਗੇ ਉਸ ਦੀ ਜ਼ਿੰਦਗੀ ਬਾਰੇ, ਇਨਕਲਾਬੀ ਕਾਰਜਾਂ ਬਾਰੇ ਅਤੇ ਕਿਵੇਂ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਬਿਤਾਈ। ਸੋ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਕਰਕੇ ਤੁਸੀਂ ਇੱਕ ਹੋਰ ਇਨਕਲਾਬੀ ਔਰਤ, ਇੱਕ ਮਹਾਨ ਔਰਤ ਬਾਰੇ ਜਾਣ ਸਕੋਗੇ। ਜੇ ਆਪਾਂ ਗੱਲ ਕਰੀਏ ਉਹਨਾਂ ਦੀ ਜ਼ਿੰਦਗੀ ਦੀ, ਜ਼ਿੰਦਗੀ ਦੀ ਸ਼ੁਰੂਆਤ ਦੀ, ਤਾਂ ਸੇਲੀਆ ਸਾਂਚੇਜ਼ ਦਾ ਜਨਮ 9 ਮਈ 1920 ਨੂੰ ਕਿਊਬਾ ਦੇ ਇੱਕ ਛੋਟੇ ਜਿਹੇ ਪਿੰਡ ਮੀਡੀਆ ਲੂਨਾ ਵਿੱਚ ਹੋਇਆ। ਉਹ ਇੱਕ ਸਧਾਰਨ ਪਰਿਵਾਰ ਤੋਂ ਸੀ, ਪਰ ਉਹਨਾਂ ਦਾ ਜਿਹੜਾ ਮਤਲਬ ਮਾਈਂਡ ਸੀਗਾ ਬੜਾ ਸ਼ਾਰਪ ਸੀਗਾ ਤੇ ਉਹਨਾਂ ਦੇ ਜਿਹੜੇ ਇਰਾਦੇ ਸੀ ਉਹ ਛੋਟੀ ਉਮਰ ਤੋਂ ਹੀ ਮਜ਼ਬੂਤ ਸੀ ਤੇ ਬਾਅਦ ਵਿੱਚ ਜਿਹੜੇ ਕਿ ਇਨਕਲਾਬੀ ਲਹਿਰ ਦੇ ਵਿੱਚ ਤਬਦੀਲ ਹੋ ਗਏ, ਇਨਕਲਾਬੀ ਲਹਿਰ ਦੇ ਵਿੱਚ ਉਹਨਾਂ ਨੇ ਕੰਮ ਕੀਤਾ।
ਉਹਨਾਂ ਨੇ ਆਪਣੇ ਪਿੰਡ ਵਿੱਚ ਰਹਿ ਕੇ ਸਿਆਸਤ ਤੇ ਸਮਾਜਿਕ ਸਥਿਤੀਆਂ ਨੂੰ ਸਮਝਿਆ ਤੇ ਜਲਦੀ ਹੀ ਉਹਨਾਂ ਨੇ ਮਤਲਬ ਰਾਜਨੀਤੀ ਦੇ ਵਿੱਚ, ਆਪਣੀ ਇਨਕਲਾਬੀ ਲਹਿਰ ਦੇ ਵਿੱਚ ਆਪਣਾ ਯੋਗਦਾਨ ਪਾਇਆ। ਉਹਨਾਂ ਨੇ ਇਨਕਲਾਬੀ ਜ਼ਿੰਦਗੀ ਦੀ ਸ਼ੁਰੂਆਤ ਸੀ ਜੋ 1950 ਦੇ ਦਹਾਕੇ ਵਿੱਚ ਕੀਤੀ ਸੀ, ਜਦੋਂ ਕਿਊਬਾ ਵਿੱਚ ਬਾਤਿਸਤਾ ਦੀ ਜਿਹੜੀ ਸ਼ਾਹੀ ਸਰਕਾਰ ਦੇ ਖਿਲਾਫ ਇਨਕਲਾਬ ਲੜਿਆ ਜਾ ਰਿਹਾ ਸੀ, ਲਹਿਰ ਚੱਲ ਰਹੀ ਸੀ, ਤੇ ਉਸ ਟਾਈਮ ਸੇਲੀਆ ਨੇ ਜਿਹੜੇ ਫੀਡਲ ਕਾਸਟਰੋ ਦੀ ਅਤੇ ਉਸ ਟਾਈਮ 26 ਦੀ ਮੂਵਮੈਂਟ ਦੇ ਵਿੱਚ ਉਹ ਸ਼ਾਮਲ ਹੋ ਗਏ। ਉਹ ਇਸ ਮੁਹਿੰਮ ਦੇ ਵਿੱਚ ਉਹ ਇੱਕ ਅਹਿਮ ਹਿੱਸਾ ਸੀ ਸੇਲੀਆ ਸਾਂਚੇਜ਼, ਤੇ ਜਿੱਥੇ ਉਹਨੇ ਨਾ ਸਿਰਫ ਲੜਾਈ ਲਈ ਹਥਿਆਰ ਸਪਲਾਈ ਕੀਤੇ, ਬਲਕਿ ਉਸ ਟਾਈਮ ਉਹਨਾਂ ਨੇ ਆਪਣੀ ਔਰਤਾਂ ਦੀ ਭੂਮਿਕਾ ਨੂੰ ਵੀ ਬੜੀ ਮਤਲਬ ਹਾਈਲਾਈਟ ਕੀਤਾ ਗਿਆ, ਕਿਉਂਕਿ ਉਹਨੇ ਬੜੀ ਅਹਿਮ ਭੂਮਿਕਾ ਨਿਭਾਈ ਸੀਗੀ। ਤੇ ਇਸ ਸਮੇਂ ਆਪਾਂ ਗੱਲ ਕਰੀਏ ਜੇ ਵੀ ਫਿਦੇਲ ਕਾਸਟਰੋ ਕੌਣ ਸੀ, ਕਿਉਂਕਿ ਮੈਨੂੰ ਇੱਦਾਂ ਲੱਗਦਾ ਵੀ ਸਟੋਰੀ ਜਾਂ ਪੂਰੀ ਜਿਹੜੀ ਬਾਇਓਗ੍ਰਾਫੀ ਉਹਨੂੰ ਸਮਝਣ ਲਈ ਜਿਹੜੇ ਪ੍ਰਮੁੱਖ ਜਗ੍ਹਾਵਾਂ ਨੇ ਜਾਂ ਕਿਰਦਾਰ ਨੇਗੇ, ਉਹ ਆਪਾਂ ਨੂੰ ਪਤਾ ਹੋਣੇ ਚਾਹੀਦੇ ਨੇ। ਉਹ ਇੱਕ ਪ੍ਰਮੁੱਖ ਨੇਤਾ ਸੀ ਜਿਨ੍ਹਾਂ ਨੇ ਕਿਊਬਾ ਦੇ ਵਿੱਚ ਕਮਿਊਨਿਸਟ ਇਨਕਲਾਬ ਦੀ ਅਗਵਾਈ ਕੀਤੀ ਸੀ, ਤੇ ਜਦੋਂ ਇਹ ਸੋਸ਼ਲਿਸਟ ਸਰਕਾਰ ਬਣੀ ਸੀ ਤਾਂ ਉਹਨਾਂ ਨੇ ਸਿਹਤ ਅਤੇ ਸਿੱਖਿਆ ਜਾਂ ਹੋਰ ਵੀ ਬਹੁਤ ਸਾਰੇ ਸੁਧਾਰ ਉਹਨਾਂ ਨੇ ਕੀਤੇ ਤੇ ਉਹਨਾਂ ਨੇ ਕਿਊਬਾ ਨੂੰ ਅਮਰੀਕਾ ਦੇ ਪ੍ਰਭਾਵ ਤੋਂ ਆਜ਼ਾਦ ਕਰਵਾਇਆ ਸੀ, ਜੋ ਕਿ ਇੱਕ ਬਹੁਤ ਵੱਡੀ ਗੱਲ ਆ। ਸੋ ਜੋ ਸੇਲੀਆ ਸਾਂਚੇਜ਼ ਸੀਗੀ, ਉਹ ਇਹਨਾਂ ਦੀ ਇਨਕਲਾਬੀ ਕੰਮਾਂ ਦੇ ਵਿੱਚ ਸਹਾਇਤਾ ਕਰਨ ਵਾਲੀ ਇੱਕ ਇਮਾਨਦਾਰੀ ਸਾਥੀ ਬਣ ਗਈ। ਇਹਨਾਂ ਨੇ ਮਿਲ ਕੇ ਮਤਲਬ ਇਨਕਲਾਬ ਦੇ ਵਿੱਚ ਬਹੁਤ ਯੋਗਦਾਨ ਪਾਇਆ ਤੇ ਫਾਈਨਲੀ ਉਹ ਇਨਕਲਾਬ ਲੈ ਕੇ ਆਉਣ ਦੇ ਕੰਮ ਲਈ ਕਾਮਯਾਬ ਹੋ ਗਈ। ਤੇ ਜਦੋਂ ਇਨਕਲਾਬੀ ਲਹਿਰ ਨੇ ਸਿਆਸੀ ਤਣਾਅ ਦਾ ਸਾਹਮਣਾ ਕੀਤਾ ਤਾਂ ਸੇਲੀਆ ਸਾਂਚੇਜ਼ ਅਤੇ ਉਸਦੇ ਸਾਥੀ ਜਿਹੜੇ ਸਿਆਰਾ ਮੈਸਟਰਾਂ ਦੇ ਪਹਾੜਾਂ ਵਿੱਚ ਲੁੱਕ ਕੇ ਬਾਤਿਸਤਾ ਫੌਜ ਨੂੰ ਟੱਕਰ ਦੇ ਰਹੇ ਸੀ। ਇਸ ਸਮੇਂ ਸੇਲੀਆ ਦੀ ਜਿਹੜੀ ਭੂਮਿਕਾ ਸੀ ਬਹੁਤ ਖਾਸ ਸੀਗੀ, ਕਿਉਂਕਿ ਉਹ ਹਥਿਆਰ ਸਪਲਾਈ ਕਰਦੀ ਸੀ, ਖੁਰਾਕ ਸਪਲਾਈ ਕਰਦੀ ਸੀ ਤੇ ਨਾਲ ਨਾਲ ਲਾਈਕ ਉਹ ਸਾਰੀਆਂ ਚੀਜ਼ਾਂ 'ਤੇ ਜੇ ਕੋਈ ਜ਼ਖਮੀ ਹੋ ਜਾਂਦਾ ਸੀ ਸੈਨਿਕ ਜਾਂ ਉਹਨਾਂ ਦੇ ਜਿਹੜੇ ਸਾਥੀ ਸੀਗੇ, ਆਪਦੇ ਸਾਥੀਆਂ ਦੀ ਉਹ ਸਹਾਇਤਾ ਕਰਦੇ ਸੀਗੇ। ਤੇ ਨਾਲ ਹੀ ਉਹਨਾਂ ਨੇ ਜਿਹੜੀ ਗੁਰੀਲਾ ਦੇ ਸੈਨਿਕਾਂ ਦੀ ਮਤਲਬ ਉਹਨਾਂ ਨੇ ਆਪਣੇ ਜਿਹੜੇ ਸਾਥੀ ਸੀਗੇ ਉਹਨਾਂ ਦੀ ਬਹੁਤ ਸਾਰੀ ਸਹਾਇਤਾ ਉਹਨਾਂ ਨੂੰ ਪ੍ਰਦਾਨ ਕੀਤੀ, ਸੁਰੱਖਿਆ ਹਾਸਲ ਪ੍ਰਦਾਨ ਕਰਨ ਦੇ ਵਿੱਚ ਜਾਂ ਉਹਨਾਂ ਦੀ ਜਗ੍ਹਾ ਬਦਲਣ ਦੇ ਵਿੱਚ, ਜਾਂ ਫਿਰ ਉਹ ਦੁਸ਼ਮਣ ਦੀਆਂ ਜਿਹੜੀਆਂ ਖੁਫੀਆ ਜਾਣਕਾਰੀ ਸੀਗੀ ਤੇ ਉਹਦੇ ਵਿੱਚ ਵੀ ਉਹਨਾਂ ਨੇ ਮਤਲਬ ਕਾਫੀ ਜਾਣਕਾਰੀ ਉਹ ਦਿੰਦੇ ਰਹੇ, ਜਿਹੜੇ ਕਿ ਬਹੁਤ ਇੰਪੋਰਟੈਂਟ ਸੀ। ਜਿਹੜਾ ਇਹ ਗੁਰੀਲਾ ਜੰਗ ਸੀਗੀ, ਇਹ ਸੇਲੀਆ ਲਈ ਬਹੁਤ ਜ਼ਿਆਦਾ ਖਤਰਨਾਕ ਸੀਗੀ, ਪਰ ਉਸਨੇ ਆਪਣੇ ਹੌਸਲੇ ਨਾਲ ਜਿਹੜਾ ਸੀਗਾ ਇਨਕਲਾਬ ਲਿਆਉਣ ਦੇ ਵਿੱਚ ਹੈਲਪ ਕੀਤੀ ਤੇ ਆਪਣੇ ਮਤਲਬ ਵਿਚਾਰਾਂ ਨੂੰ ਜਿਉਂਦਾ ਰੱਖਿਆ ਤੇ ਉਹ ਲਗਾਤਾਰ ਇਸ ਵਿੱਚ ਆਪਣਾ ਹਿੱਸਾ ਪਾਉਂਦੇ ਰਹੇ। ਤੇ ਇਹਦੇ ਵਿੱਚ ਮਤਲਬ ਲੜਾਈ, ਇਸ ਜੰਗ ਦੇ ਵਿੱਚ ਉਹ ਸਿਰਫ ਸਹਾਇਕ ਨਹੀਂ ਸਗੋਂ ਇੱਕ ਮਹੱਤਵਪੂਰਨ ਮਤਲਬ ਕਿਰਦਾਰ ਸੀਗੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਆਪਣਾ ਮਤਲਬ ਹੌਸਲੇ ਨਾਲ ਇਹ ਜੰਗ ਲੜੀ ਤੇ ਬਹੁਤ ਜ਼ਿਆਦਾ ਯੋਗਦਾਨ ਪਾਇਆ। ਤੇ ਉਸ ਤੋਂ ਬਾਅਦ ਜਿਹੜੀ ਆਪਣੀ 1953 ਦੇ ਵਿੱਚ ਮੋਂਕਾਡਾ ਬੈਰਕਸ ਦੇ ਮਤਲਬ ਹਮਲੇ ਦੇ ਵਿੱਚ ਉਹ ਮਤਲਬ ਸਿੱਧੇ ਤੌਰ 'ਤੇ ਸ਼ਾਮਲ ਨਹੀਂ ਸੀ, ਪਰ ਉਹਨਾਂ ਨੇ ਮਤਲਬ ਬੈਕ ਐਂਡ ਦੇ ਜਿੱਦਾਂ ਲੋਕ ਹੁੰਦੇ ਆ ਨਾ, ਉਹਨਾਂ ਨੇ ਬੈਕ ਐਂਡ 'ਤੇ ਬਹੁਤ ਮਜ਼ਬੂਤ ਭੂਮਿਕਾ ਨਿਭਾਈ। ਅਤੇ ਉੱਥੋਂ ਜਿਹੜੇ ਹਮਲੇ ਤੋਂ ਬਾਅਦ ਜ਼ਖਮੀ ਹੋ ਕੇ ਜਿਹੜੇ ਉਹਨਾਂ ਦੇ ਸਾਥੀ ਸੀਗੇ ਹੈ ਨਾ, ਉਹਨਾਂ ਨੂੰ ਮਤਲਬ ਸਪੋਰਟ ਪ੍ਰੋਵਾਈਡ ਕਰਨੀ, ਉਹ ਸਾਰੇ ਕੰਮ ਉਹਨਾਂ ਨੇ ਕੀਤੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੀ ਖੁਫੀਆ ਜਾਣਕਾਰੀ, ਜਿਵੇਂ ਆਪਾਂ ਕਹਿੰਦੇ ਹਾਂ ਵੀ, ਉਹ ਵੀ ਉਹਨਾਂ ਨੇ ਦਿੱਤੀ ਅਤੇ ਉਹ ਦੁਸ਼ਮਣ ਦੀਆਂ ਪੁਜ਼ੀਸ਼ਨਾਂ ਅਤੇ ਯੋਜਨਾਵਾਂ ਨੂੰ ਟਰੈਕ ਕਰਦੀ ਰਹੀ। ਉਸ ਸਮੇਂ ਉਹਨਾਂ ਨੇ ਹਥਿਆਰਾਂ ਦੀ ਅਦਲਾ ਬਦਲੀ ਕਰਨੀ ਅਤੇ ਇੱਦਾਂ ਦੇ ਸਾਰੇ ਬਹੁਤ ਸਾਰੇ ਕੰਮਾਂ ਵਿੱਚ ਬੜੀ ਚੁਸਤ ਚਲਾਕੀ ਨਾਲ ਸਟ੍ਰੈਟਜੀਆਂ ਬਣਾ ਕੇ ਮਤਲਬ ਬੜੀ ਸ਼ਿੱਦਤ ਨਾਲ ਕੰਮ ਕੀਤਾ। ਅਤੇ ਜਦੋਂ ਇਨਕਲਾਬ ਦੀ ਜਿੱਤ ਹੋਈ ਤਾਂ ਉਸ ਤੋਂ ਬਾਅਦ, ਕਿਊਬਾ ਦੀ ਇਨਕਲਾਬੀ ਜਿੱਤ ਤੋਂ ਬਾਅਦ ਸੇਲੀਆ ਸਾਂਚੇਜ਼ ਸਿਰਫ ਮਤਲਬ ਫੀਡਲ ਕਾਸਟਰੋ ਨਾਲ ਮਿਲ ਕੇ ਬਿਨਾਂ ਕਿਸੇ ਕਮੀ ਦੇ ਮਤਲਬ ਸਮਾਜਿਕ ਤਬਦੀਲੀਆਂ ਅੱਗੇ ਕਿਵੇਂ ਉਹਨੂੰ ਮਤਲਬ ਆਪਾਂ ਲੋਕਾਂ ਲਈ ਚੰਗਾ ਕਿਵੇਂ ਕਰ ਸਕਦੇ ਹਾਂ, ਉੱਥੇ ਵੀ ਉਹ ਆਪਣਾ ਬਹੁਤ ਸਾਰੇ ਜਿਹੜੇ ਰੋਲ ਸੀਗੇ ਨਿਭਾਉਂਦੇ ਰਹੇ, ਲਗਾਤਾਰ ਕੰਮ ਕਰਦੇ ਰਹੇ ਆਪਣੀ ਜ਼ਿੰਦਗੀ ਦੇ ਅੰਤ ਤੱਕ। ਅਤੇ 11 ਜੁਲਾਈ 1980 ਨੂੰ ਉਹਨਾਂ ਨੂੰ ਕੈਂਸਰ ਹੋ ਗਿਆ ਸੀ, ਜਿਸ ਕਾਰਨ ਉਹਨਾਂ ਦੀ ਡੈਥ ਹੋ ਗਈ। ਅਤੇ ਇਸ ਤਰੀਕੇ ਨਾਲ ਕਿਊਬਾ ਨੇ ਇੱਕ ਮਹਾਨ ਮਤਲਬ ਇਨਕਲਾਬੀ ਸ਼ਖਸੀਅਤ ਨੂੰ ਗਵਾ ਲਿਆ, ਪਰ ਉਹਨਾਂ ਦਾ ਜਿਹੜਾ ਕੰਮ ਆ ਅਤੇ ਯੋਗਦਾਨ ਆ, ਉਹ ਕਿਊਬਾ ਵਿੱਚ ਅਤੇ ਦੁਨੀਆ ਭਰ ਵਿੱਚ ਅੱਜ ਵੀ ਯਾਦ ਕੀਤਾ ਜਾਂਦਾ। ਸੋ ਸਾਨੂੰ ਸੇਲੀਆ ਸਾਂਚੇਜ਼ ਦੀ ਜੋ ਬਾਇਓਗ੍ਰਾਫੀ ਆ, ਉਹਨਾਂ ਤੋਂ ਇਹੀ ਸਿੱਖਣ ਨੂੰ ਮਿਲਦਾ ਕਿ ਉਹ ਨਾ ਸਿਰਫ ਇਨਕਲਾਬੀ ਔਰਤ ਸੀ, ਸਗੋਂ ਉਹਨਾਂ ਨੇ ਸਮਾਜਿਕ ਅਤੇ ਰਾਜਨੀਤਿਕ ਬਦਲਾਅ ਲਿਆਉਣ ਲਈ ਵੀ ਕਾਫੀ ਸਾਰੇ ਸਟੈਪ ਇਨਕਲਾਬ ਤੋਂ ਬਾਅਦ ਵੀ ਉਹਨਾਂ ਨੇ ਕੀਤੇ। ਅਤੇ ਉਹਨਾਂ ਨੇ ਕਿਹਾ ਵੀ ਜੇ ਲਾਈਕ ਇਰਾਦਾ ਮਜ਼ਬੂਤ ਹੋਵੇ ਤਾਂ ਹਰ ਮੁਸ਼ਕਿਲ ਨੂੰ ਜਿੱਤਿਆ ਜਾ ਸਕਦਾ, ਕਿਉਂਕਿ ਜੰਗ ਦੇ ਦੌਰਾਨ ਕਾਫੀ ਜ਼ਿਆਦਾ ਖਤਰਨਾਕ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਪਰ ਉਹਨਾਂ ਨੇ ਆਪਣੇ ਹੌਸਲੇ ਅਤੇ ਹਿੰਮਤ ਨਾਲ ਲਗਾਤਾਰ ਉਹ ਆਪਣੇ ਸਾਥੀਆਂ ਦੀ ਸਹਾਇਤਾ ਕਰਦੇ ਰਹੇ। ਅਤੇ ਜੇ ਤੁਹਾਨੂੰ ਲੱਗਦਾ ਵੀ ਇਹ ਕਹਾਣੀ ਜਾਂ ਇਹ ਜਿਹੜੀ ਬਾਇਓਗ੍ਰਾਫੀ ਆ, ਇਹ ਤੁਹਾਡੇ ਲਈ ਕੁਛ ਚੰਗੀ ਆ, ਤੁਹਾਨੂੰ ਕੁਛ ਚੰਗੀ ਲੱਗੀ, ਤਾਂ ਤੁਸੀਂ ਜਿਹੜੇ ਆਪਣੇ ਸੁਝਾਅ ਨੇ ਉਹ ਤੁਸੀਂ ਦੇ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਕੱਲ੍ਹ ਨੂੰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। ਉਦੋਂ ਤੱਕ ਤੁਸੀਂ ਇਹ ਵੀਡੀਓ ਦੇਖਦੇ ਰਹੋ। ਧੰਨਵਾਦ ਤੁਹਾਡਾ, ਸਭ ਦਾ ਦਿਨ ਚੰਗਾ ਰਹੇ।